ਤਰਨਤਾਰਨ ਹਲਕੇ ਵਿੱਚ ਸਿਆਸੀ ਸੰਗਰਾਮ ਹੁਣ ਉਬਾਲੇ ਮਾਰਨ ਲੱਗਿਆ। ਐਵੇਂ ਤਾਂ ਵੀ ਕਿਹਾ ਜਾ ਰਿਹਾ ਕਿਉਂਕਿ ਇਸ ਸਥਿਤੀ ਨੂੰ ਲੈ ਕੇ ਜੋ ਹੁਣ ਸਥਿਤੀ ਬਣਦੀ ਨਜ਼ਰ ਆ ਰਹੀ ਹੈ, ਆਉਂਦੇ 1-2 ਮਹੀਨੇ ਵਿੱਚ ਇੱਥੇ ਸੰਗਰਾਮ ਭਖਿਆ ਹੋਵੇਗਾ, ਇੱਥੇ ਸਿਆਸਤ ਪੂਰੀ ਭਖੀ ਹੋਵੇਗੀ, ਇਸ ਹਲਕੇ ਦੇ ਵਿੱਚ ਸਿਆਸੀ ਫੇਰੇ ਤੋਰੇ ਚਰਮ ਤੇ ਹੋਣਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੁਣ ਉਹ ਵੇਲਾ ਹੈ ਜਦੋਂ ਸਿਆਸਤਦਾਨ ਉਮੀਦਵਾਰਾਂ ਦੀ ਭਾਲ ਕਰ ਰਹੇ ਹੈ। ਹਾਲਾਂਕਿ ਕਈਆਂ ਨੇ ਤਾਂ ਐਲਾਨ ਕਰ ਦਿੱਤਾ ਹੈ, ਪਰ ਕਈ ਅਜੇ ਭਾਲ ਦੇ ਵਿੱਚ ਨੇ। ਹੁਣ ਉਹੀ ਭਾਲ ਇਸ ਪੰਥਕ ਹਲਕੇ ਵਿੱਚ ਕੀ ਪੂਰੀ ਹੋ ਸਕੇਗੀ? ਕੀ ਮਨ ਚਾਹੁੰਦੇ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਪਾਰਟੀਆਂ ਉਤਾਰ ਸਕਣਗੀਆਂ? ਦਰਅਸਲ ਕਹਾਵਤ ਜਿਹੜੀ ਇੱਕ ਅਨਾਰ ਤੇ 100 ਬਿਮਾਰ ਵਾਲੀ ਉਰੇ ਠੀਕ ਬੈਠਦੀ ਨਜ਼ਰ ਆ ਰਹੀ ਹੈ, ਸੱਚ ਹੁੰਦੀ ਨਜ਼ਰ ਆ ਰਹੀ ਹੈ। ਅਨਾਰ ਇੱਕ ਹੈ ਤੇ ਬਿਮਾਰ 100 ਹੈ। ਹੁਣ ਸਿਆਸਤ ਨੂੰ ਪ੍ਰਭਾਵਿਤ ਕਰਨ ਵਾਲੇ ਚਿਹਰੇ ਗਿਣਤੀ ਦੇ ਨੇ ਤੇ ਉਹਨਾਂ ਚਿਹਰਿਆਂ ਨੂੰ ਆਪਣੇ ਨਾਲ ਜੋੜਨ ਵਾਲੇ ਸਿਆਸਤਦਾਨ ਬਹੁ ਗਿਣਤੀ 'ਚ ਨੇ। ਜ਼ਿਕਰ ਕਰਦੇ ਹਾਂ ਹਾਲਾਤਾਂ ਦੇ ਸਮੀਕਰਨਾਂ ਦਾ, ਸਿਆਸੀ ਸਮੀਕਰਨਾਂ ਦਾ, ਉਹਦੇ ਵਿੱਚ ਬੀਬੀ ਖਾਲੜਾ ਦਾ ਨਾਮ ਚੋਟੀ ਤੇ ਚੱਲ ਰਿਹਾ ਸੀ। ਵਿਚਾਰ ਹੋ ਰਹੇ ਸੀ ਕਿ ਜੇ ਬੀਬੀ ਪਰਮਜੀਤ ਕੌਰ ਖਾਲੜਾ ਚੋਣ ਮੈਦਾਨ 'ਚ ਉਤਰ ਆਉਂਦੇ ਨੇ, ਜਾਂ ਇਹ ਮੰਨ ਲਈਏ ਕਿ ਕਿਸੇ ਨਾ ਕਿਸੇ ਤਰੀਕੇ ਬੀਬੀ ਖਾਲੜਾ ਨੂੰ ਮਨਾ ਲਿਆ ਜਾਂਦਾ ਹੈ, ਔਰ ਜਿਵੇਂ ਵਾਰਿਸ ਪੰਜਾਬ ਦੇ ਜਥੇਬੰਦੀ ਵਾਲਾ ਸ਼੍ਰੋਮਣੀ ਅਕਾਲੀ ਦਲ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੋਣ ਮੈਦਾਨ 'ਚ ਜੇ ਉਤਾਰ ਦਿੰਦਾ ਤੇ ਜਿੱਤ ਵੱਟ ਤੇ ਪਈ ਹੈ। ਅਸੀਂ ਨਹੀਂ ਕਹਿੰਦੇ, ਇਹ ਕਿਆਸ ਰਾਈਆਂ ਚੱਲ ਰਹੀਆਂ ਸਨ ਕਿ ਜਿੱਤ ਵੱਟ ਤੇ ਹੀ ਪਈ ਸੀ, ਪਰ ਬੀਬੀ ਖਾਲੜਾ ਅਜੇ ਤੱਕ ਤਾਂ ਨਹੀਂ ਮੰਨੇ, ਜੋ ਜਾਣਕਾਰੀ ਹੈਗੀ ਹੈ। ਪਰ ਹੁਣ ਐਂ ਲੱਗਦਾ ਹੈ ਕਿ ਇਹ ਰੁਝਾਨ ਬੀਬੀ ਖਾਲੜਾ ਤੋਂ ਹਟ ਕੇ ਕਿਸੇ ਹੋਰ ਪਾਸੇ ਜਾ ਰਿਹਾ ਹੈ। ਸਿਆਸਤਦਾਨਾਂ ਦੇ ਫੇਰੇ ਤੋਰੇ ਵੱਧ ਗਏ ਨੇ ਮਾਲਵੇ ਖੇਤਰ 'ਚ। ਸਿਆਸਤਦਾਨ ਜਿਹੜੇ ਨੇ ਉਹ ਹੁਣ ਹੁੰਮ ਹਮਾ ਕੇ ਕਿਸੇ ਇੱਕ ਥਾਂ ਪਹੁੰਚਦੇ ਨਜ਼ਰ ਆ ਰਹੇ ਹੈ ਔਰ ਉਹ ਥਾਂ ਸੰਦੀਪ ਸੰਨੀ ਦੇ ਕੋਲ ਹੈ। ਸੰਦੀਪ ਸੰਨੀ ਨਾਲ ਮੁਲਾਕਾਤਾਂ ਕਰਨ ਦੀਆਂ ਕੋਸ਼ਿਸ਼ਾਂ, ਫਿਰ ਉੱਥੋਂ ਹਟ ਕੇ ਸੰਦੀਪ ਸੰਨੀ ਦੇ ਪਰਿਵਾਰਕ ਜੀਆਂ ਦੇ ਨਾਲ ਮੁਲਾਕਾਤਾਂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਅਜੇ ਹਾਲ ਹੀ ਦੇ ਵਿੱਚ ਸੁਣਨ ਨੂੰ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਅਤੇ ਬਾਕੀ ਸਾਥੀ ਭਾਈ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਆਏ। ਲੰਘੇ ਦਿਨੀ ਸਿਮਰਨਜੀਤ ਸਿੰਘ ਮਾਨ ਬੀਬੀ ਅੰਮ੍ਰਿਤ ਕੌਰ ਅਮਲੋਹ ਦੇ ਨਾਲ ਸੰਦੀਪ ਸਿੰਘ ਸੰਨੀ ਦੇ ਘਰ ਜਾ ਕੇ ਆਏ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਆਏ। ਇਹਨਾਂ ਚਰਚਾਵਾਂ ਦੇ ਵਿੱਚੋਂ ਹੀ ਇੱਕ ਚਰਚਾ ਜਨਮ ਲੈ ਰਹੀ ਹੈ ਕਿ ਸੰਦੀਪ ਸੰਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ। ਉਹੀ ਸੰਦੀਪ ਸੰਨੀ ਜਿਸ ਨੇ ਸੂਬਾ ਸਿੰਘ ਦੇ ਉੱਤੇ ਹਮਲਾ ਕੀਤਾ, ਔਰ ਉਸ ਤੋਂ ਬਾਅਦ ਸੂਬਾ ਸਿੰਘ ਦੀ ਮੌਤ ਹੋ ਗਈ। ਇਸ ਵੇਲੇ ਸੰਦੀਪ ਸੰਨੀ ਨੂੰ ਲੈ ਕੇ ਜੋ ਚਰਚਾਵਾਂ ਉਹ ਸਿਆਸੀ ਹੁੰਦੀਆਂ ਨਜ਼ਰ ਆ ਰਹੀਆਂ ਨੇ, ਸਿਆਸੀ ਰੰਗਤ ਅਖਤਿਆਰ ਕਰਦੀਆਂ ਨਜ਼ਰ ਆ ਰਹੀਆਂ ਨੇ, ਉਹ ਇਹ ਕਹਿ ਰਹੀਆਂ ਕਿ ਕਿਤੇ ਨਾ ਕਿਤੇ ਹੁਣ ਇਹ ਰੁਝਾਨ ਨਿਕਲ ਆ ਸਕਦਾ ਹੈ, ਕਿਤੇ ਨਾ ਕਿਤੇ ਸੰਦੀਪ ਸੰਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ, ਕਿਤੇ ਨਾ ਕਿਤੇ ਸੰਦੀਪ ਸੰਨੀ ਨੂੰ ਸਿਆਸੀ ਚਿਹਰਾ ਬਣਾਇਆ ਜਾ ਸਕਦਾ ਹੈ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਦੇ ਵਿੱਚ ਬਹਿ ਕੇ ਹੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸਜ਼ਾ ਕੱਟ ਰਹੇ ਸੀ ਤੇ ਲੋਕ ਸਭਾ ਇਲੈਕਸ਼ਨ ਜਿੱਤ ਗਏ, ਉਵੇਂ ਕਿਆਸ ਲੱਗ ਰਿਹਾ ਹੈ ਕਿ ਕੀ ਸੰਦੀਪ ਸਿੰਘ ਨੂੰ ਵੀ ਚੋਣ ਮੈਦਾਨ 'ਚ ਉਤਾਰ ਦਿੱਤਾ ਜਾਵੇਗਾ। ਸੰਦੀਪ ਸਿੰਘ ਜਿੱਥੇ ਜੇਲ੍ਹ ਵਿੱਚ ਇਸ ਵੇਲੇ ਹੈ, ਕਿ ਸੰਦੀਪ ਸਿੰਘ ਨੂੰ ਵੀ ਐਂ ਚੋਣ ਮੈਦਾਨ 'ਚ ਉਤਾਰ ਕੇ ਤੇ ਸੰਭਾਵਨਾ ਬਣ ਜਾਏਗੀ ਕਿ ਉਹ ਵੀ ਜਿੱਤ ਜਾਵੇ। ਹੁਣ ਸਵਾਲ ਸਿਆਸਤ ਪਲਟਣ ਦਾ ਆ ਰਿਹਾ, ਕਿਉਂਕਿ ਤਰਨਤਾਰਨ ਜਿਹੜਾ ਹਲਕਾ ਹੈ ਜਿੱਥੇ ਜ਼ਿਮਨੀ ਚੋਣ ਹੋਵੇਗੀ, ਉਹ ਹਲਕਾ ਇੱਕ ਡਿਟਰਮਿਨਿੰਗ ਪੁਆਇੰਟ ਸਾਬਿਤ ਹੋ ਸਕਦਾ ਹੈ, ਉਹ ਹਲਕਾ ਇੱਕ ਵੱਡਾ ਸਿਆਸੀ ਮੋੜ ਸਾਬਿਤ ਹੋ ਸਕਦਾ ਹੈ ਜਿੱਥੇ ਆਉਣ ਵਾਲੇ ਸਮੇਂ ਦੀ ਸਿਆਸਤ ਡਿਟਰਮਾਈਨ ਕੀਤੀ ਜਾ ਸਕੇ। ਉਸ ਹਲਕੇ ਨੂੰ aam admi party ਵਾਸਤੇ ਵੱਡੇ ਇਮਤਿਹਾਨ ਦੀ ਘੜੀ ਵੀ ਮੰਨਿਆ ਜਾ ਰਿਹਾ ਹੈ, ਕਿਉਂਕਿ ਕਈ ਸਿਆਸਤਦਾਨ ਇਹ ਮੰਨਦੇ ਨੇ ਕਿ ਤਰਨਤਾਰਨ ਜ਼ਿਮਨੀ ਚੋਣ ਜੇ aam admi party ਹਾਰਦੀ ਹੈ ਜਾਂ ਜਿੱਤਦੀ ਹੈ, ਦੋਵੇਂ ਤਰੀਕਿਆਂ ਦੇ ਨਾਲ ਪਾਰਟੀ ਦੇ ਭਵਿੱਖ ਉੱਤੇ 2027 ਦੇ ਉੱਤੇ ਸਿੱਧਾ ਅਸਰ ਪੈ ਸਕਦਾ। ਹੁਣ ਇਹਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਮੌਜੂਦਾ ਸਥਿਤੀ ਦੇ ਵੱਲ ਦੁਬਾਰਾ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਹਰ ਕੋਈ ਐਂ ਪ੍ਰਤੀਤ ਹੁੰਦਾ ਪਿਆ ਕਿ ਸ਼ਾਇਦ ਚਾਹੇਗਾ ਕਿ ਸੰਦੀਪ ਸੰਨੀ ਨੂੰ ਆਪਣੀ ਪਾਰਟੀ ਦੇ ਨਾਲ ਸਿੱਧੇ ਅਸਿੱਧੇ ਤੌਰ ਦੇ ਉੱਤੇ ਜੋੜ ਲਿਆ ਜਾਵੇ। ਅਜੇ ਤੱਕ ਕੋਈ ਵੀ ਇਹ ਗੱਲ ਨਹੀਂ ਕਹਿਣਾ ਚਾਹੂਗਾ ਕਿ ਸੰਦੀਪ ਸੰਨੀ ਨੂੰ ਚੋਣ ਲੜਾਉਣੀ ਹੈ ਕਿ ਨਹੀਂ ਲੜਾਉਣੀ ਹੈ। ਜ਼ਾਹਿਰ ਹੈ ਕੋਈ ਵੀ ਆਪਣੇ ਮੂੰਹ ਐ ਸਿੱਧਾ ਸਪਸ਼ਟ ਨਹੀਂ ਕਹਿ ਦੇਵੇਗਾ, ਕੋਈ ਸਿਆਸਤਦਾਨ ਇਸ ਉੱਤੇ ਠੱਪਾ ਨਹੀਂ ਲਾਊਗਾ, ਕੋਈ ਸਿਆਸਤਦਾਨ ਇਸ ਉੱਤੇ ਮੋਹਰ ਨਹੀਂ ਲਾਊਗਾ ਕਿ ਉਹ ਸੰਦੀਪ ਸੰਨੀ ਨੂੰ ਚੋਣ ਲੜਾਊਗਾ, ਪਰ ਸੰਦੀਪ ਸੰਨੀ ਇੱਕ ਵੱਡਾ ਫੈਕਟਰ ਬਣ ਸਕਦਾ ਹੈ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ, ਇਹਦੇ ਤੋਂ ਝੁਠਲਾਇਆ ਨਹੀਂ ਜਾ ਸਕਦਾ। ਸਿਮਰਨਜੀਤ ਸਿੰਘ ਮਾਨ, ਹਾਲਾਂਕਿ ਜੇ ਆਪਾਂ ਸਿਮਰਨਜੀਤ ਸਿੰਘ ਮਾਨ ਦਾ ਇਤਿਹਾਸ ਵੇਖ ਲਈਏ, ਜ਼ਿਆਦਾ ਪੁਰਾਣਾ ਵੀ ਨਹੀਂ ਤੇ ਪਿਛਲੇ ਕੋਈ ਇੱਕ ਦਹਾਕੇ ਦਾ ਇਤਿਹਾਸ ਦੇਖ ਲਈਏ, ਤਾਂ ਜਿਹੜੀ ਜਿਹੜੀ ਚੋਣ ਸਿਮਰਨਜੀਤ ਸਿੰਘ ਮਾਨ ਨੇ ਲੜੀ ਹੈ ਜਾਂ ਉਹਨਾਂ ਦੀ ਪਾਰਟੀ ਨੇ ਲੜੀ ਹੈ, ਉਹਦੇ ਵਿੱਚ ਹਾਦਸਾਗ੍ਰਸਤ ਜਾਂ ਹਮਲੇ ਕੀਤੇ ਗਏ ਜਾਂ ਪੀੜਤ ਜਿਹੜੇ ਸਿੰਘ ਨੇ ਉਹਨਾਂ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਸਾਹਮਣੇ ਆਏ ਨੇ। ਇਲਜ਼ਾਮ ਤਾਂ ਇਹ ਵੀ ਲੱਗੇ ਹੈ ਕਿ ਉਹਨਾਂ ਦਾ ਇਸਤੇਮਾਲ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਆਪਣੇ ਵਾਸਤੇ। ਖੈਰ, ਆਪਾਂ ਕਹਾਂਗੇ ਕਿ ਉਹਨਾਂ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਅੱਗੇ ਜ਼ਰੂਰ ਆਏ ਨੇ ਤੇ ਐਤਕੀ ਵੀ ਸੰਦੀਪ ਸੰਨੀ ਦੇ ਮੈਟਰ ਦੇ ਵਿੱਚ ਨਜ਼ਰ ਆ ਰਿਹਾ। ਦੂਸਰੇ ਪਾਸੇ ਚਰਚਾਵਾਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਕਿਸੇ ਕਿਸਮ ਦਾ ਗੱਠਜੋੜ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ ਦਾ ਹੋ ਸਕਦਾ ਹੈ। ਹੁਣ ਜੇ ਇਹ ਹੋ ਜਾਂਦਾ ਔਰ ਦੋਵਾਂ ਪਾਰਟੀਆਂ ਦੇ ਜਾਂ ਦੋਵੇਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਜਿਹੜੇ ਵਿਚਾਰ ਨੇ ਸੰਦੀਪ ਸਨੀ ਨੂੰ ਲੈ ਕੇ, ਜਿਵੇਂ ਉਹ ਇਕਸਾਰ ਇੱਕ ਮਤ ਨਜ਼ਰ ਆ ਰਹੇ ਹੈ, ਔਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਦਾ ਸੰਦੀਪ ਸਨੀ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਾ, ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਬੱਬ ਬਣ ਸਕਦੀਆਂ ਨੇ ਕਿ ਸੰਦੀਪ ਸਨੀ ਨੂੰ ਸਿੱਧੇ ਅਸਿੱਧੇ ਤੌਰ ਦੇ ਉੱਤੇ ਇਨਕਲੂਡ ਕੀਤਾ ਜਾਵੇ। ਖੈਰ, ਉਹ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਸਮੇਂ ਤੇ ਮੁਨਹੱਸਰ ਹੈ, ਪਰ ਸੰਦੀਪ ਸਨੀ ਫੈਕਟਰ ਹੁਣ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਇੱਕ ਵੱਡਾ ਫੈਕਟਰ ਬਣ ਕੇ ਉੱਭਰਦਾ ਪਿਆ। ਵੱਡੀ ਗੱਲ ਇਹ ਵੀ ਹੈ ਕਿ ਤਰਨਤਾਰਨ ਇੱਕ ਪੰਥਕ ਸੀਟ ਹੈ। ਹੁਣ ਇਸ ਪੰਥਕ ਸੀਟ ਦੇ ਉੱਤੇ ਬਹੁਤ ਕੁਝ ਵਾਪਰ ਸਕਦਾ ਹੈ ਔਰ ਉਹ ਸਭ ਕੁਝ ਜੋ ਵਾਪਰੇਗਾ ਉਹ ਹੁਣ ਸਮੇਂ ਦੀ ਗਰਭ ਦੇ ਵਿੱਚ ਹੈ। ਫਿਲਹਾਲ ਇਹ ਕਿਆਸਰਾਈਆਂ ਨੇ, ਸੰਭਾਵਨਾਵਾਂ ਨੇ, ਸੰਦੀਪ ਸਨੀ ਫੈਕਟਰ ਕੀ ਇਹ ਹੋਂਦ ਵਿੱਚ ਆਉਂਦਾ ਕਿ ਨਹੀਂ ਆਉਂਦਾ, ਇਹ ਹੁਣ ਵੇਖਣ ਦੀ ਗੱਲ ਹੈ। ਇਹ ਸਮੇਂ ਦੇ ਉੱਤੇ ਛੱਡ ਦੇਣਾ ਚਾਹੀਦਾ ਹੈ। ਆਉਂਦੇ ਸ਼ਾਇਦ 10 ਦਿਨਾਂ ਨੂੰ, 15 ਦਿਨਾਂ ਨੂੰ ਇਹ ਪਿਕਚਰ ਜ਼ਿਆਦਾ ਤੌਰ ਤੇ ਕਲੀਅਰ ਹੁੰਦੀ ਨਜ਼ਰ ਆ ਸਕਦੀ ਹੈ। ਖੈਰ, ਕੀ ਕੁਝ ਹੋਵੇਗਾ ਉਹ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ। ਤਰਨਤਾਰਨ ਹਲਕੇ ਵਿੱਚ ਸਿਆਸੀ ਸੰਗਰਾਮ ਹੁਣ ਉਬਾਲੇ ਮਾਰਨ ਲੱਗਿਆ। ਐਵੇਂ ਤਾਂ ਵੀ ਕਿਹਾ ਜਾ ਰਿਹਾ ਕਿਉਂਕਿ ਇਸ ਸਥਿਤੀ ਨੂੰ ਲੈ ਕੇ ਜੋ ਹੁਣ ਸਥਿਤੀ ਬਣਦੀ ਨਜ਼ਰ ਆ ਰਹੀ ਹੈ, ਆਉਂਦੇ 1-2 ਮਹੀਨੇ ਵਿੱਚ ਇੱਥੇ ਸੰਗਰਾਮ ਭਖਿਆ ਹੋਵੇਗਾ, ਇੱਥੇ ਸਿਆਸਤ ਪੂਰੀ ਭਖੀ ਹੋਵੇਗੀ, ਇਸ ਹਲਕੇ ਦੇ ਵਿੱਚ ਸਿਆਸੀ ਫੇਰੇ ਤੋਰੇ ਚਰਮ ਤੇ ਹੋਣਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੁਣ ਉਹ ਵੇਲਾ ਹੈ ਜਦੋਂ ਸਿਆਸਤਦਾਨ ਉਮੀਦਵਾਰਾਂ ਦੀ ਭਾਲ ਕਰ ਰਹੇ ਹੈ। ਹਾਲਾਂਕਿ ਕਈਆਂ ਨੇ ਤਾਂ ਐਲਾਨ ਕਰ ਦਿੱਤਾ ਹੈ, ਪਰ ਕਈ ਅਜੇ ਭਾਲ ਦੇ ਵਿੱਚ ਨੇ। ਹੁਣ ਉਹੀ ਭਾਲ ਇਸ ਪੰਥਕ ਹਲਕੇ ਵਿੱਚ ਕੀ ਪੂਰੀ ਹੋ ਸਕੇਗੀ? ਕੀ ਮਨ ਚਾਹੁੰਦੇ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਪਾਰਟੀਆਂ ਉਤਾਰ ਸਕਣਗੀਆਂ? ਦਰਅਸਲ ਕਹਾਵਤ ਜਿਹੜੀ ਇੱਕ ਅਨਾਰ ਤੇ 100 ਬਿਮਾਰ ਵਾਲੀ ਉਰੇ ਠੀਕ ਬੈਠਦੀ ਨਜ਼ਰ ਆ ਰਹੀ ਹੈ, ਸੱਚ ਹੁੰਦੀ ਨਜ਼ਰ ਆ ਰਹੀ ਹੈ। ਅਨਾਰ ਇੱਕ ਹੈ ਤੇ ਬਿਮਾਰ 100 ਹੈ। ਹੁਣ ਸਿਆਸਤ ਨੂੰ ਪ੍ਰਭਾਵਿਤ ਕਰਨ ਵਾਲੇ ਚਿਹਰੇ ਗਿਣਤੀ ਦੇ ਨੇ ਤੇ ਉਹਨਾਂ ਚਿਹਰਿਆਂ ਨੂੰ ਆਪਣੇ ਨਾਲ ਜੋੜਨ ਵਾਲੇ ਸਿਆਸਤਦਾਨ ਬਹੁ ਗਿਣਤੀ 'ਚ ਨੇ। ਜ਼ਿਕਰ ਕਰਦੇ ਹਾਂ ਹਾਲਾਤਾਂ ਦੇ ਸਮੀਕਰਨਾਂ ਦਾ, ਸਿਆਸੀ ਸਮੀਕਰਨਾਂ ਦਾ, ਉਹਦੇ ਵਿੱਚ ਬੀਬੀ ਖਾਲੜਾ ਦਾ ਨਾਮ ਚੋਟੀ ਤੇ ਚੱਲ ਰਿਹਾ ਸੀ। ਵਿਚਾਰ ਹੋ ਰਹੇ ਸੀ ਕਿ ਜੇ ਬੀਬੀ ਪਰਮਜੀਤ ਕੌਰ ਖਾਲੜਾ ਚੋਣ ਮੈਦਾਨ 'ਚ ਉਤਰ ਆਉਂਦੇ ਨੇ, ਜਾਂ ਇਹ ਮੰਨ ਲਈਏ ਕਿ ਕਿਸੇ ਨਾ ਕਿਸੇ ਤਰੀਕੇ ਬੀਬੀ ਖਾਲੜਾ ਨੂੰ ਮਨਾ ਲਿਆ ਜਾਂਦਾ ਹੈ, ਔਰ ਜਿਵੇਂ ਵਾਰਿਸ ਪੰਜਾਬ ਦੇ ਜਥੇਬੰਦੀ ਵਾਲਾ ਸ਼੍ਰੋਮਣੀ ਅਕਾਲੀ ਦਲ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੋਣ ਮੈਦਾਨ 'ਚ ਜੇ ਉਤਾਰ ਦਿੰਦਾ ਤੇ ਜਿੱਤ ਵੱਟ ਤੇ ਪਈ ਹੈ। ਅਸੀਂ ਨਹੀਂ ਕਹਿੰਦੇ, ਇਹ ਕਿਆਸ ਰਾਈਆਂ ਚੱਲ ਰਹੀਆਂ ਸਨ ਕਿ ਜਿੱਤ ਵੱਟ ਤੇ ਹੀ ਪਈ ਸੀ, ਪਰ ਬੀਬੀ ਖਾਲੜਾ ਅਜੇ ਤੱਕ ਤਾਂ ਨਹੀਂ ਮੰਨੇ ਜੋ ਜਾਣਕਾਰੀ ਹੈਗੀ ਹੈ। ਪਰ ਹੁਣ ਐਂ ਲੱਗਦਾ ਹੈ ਕਿ ਇਹ ਰੁਝਾਨ ਬੀਬੀ ਖਾਲੜਾ ਤੋਂ ਹਟ ਕੇ ਕਿਸੇ ਹੋਰ ਪਾਸੇ ਜਾ ਰਿਹਾ ਹੈ।
ਸਿਆਸਤਦਾਨਾਂ ਦੇ ਫੇਰੇ ਤੋਰੇ ਵੱਧ ਗਏ ਨੇ ਮਾਲਵੇ ਖੇਤਰ 'ਚ। ਸਿਆਸਤਦਾਨ ਜਿਹੜੇ ਨੇ ਉਹ ਹੁਣ ਹੁੰਮ ਹੁਮਾ ਕੇ ਕਿਸੇ ਇੱਕ ਥਾਂ ਪਹੁੰਚਦੇ ਨਜ਼ਰ ਆ ਰਹੇ ਹੈ ਔਰ ਉਹ ਥਾਂ ਸੰਦੀਪ ਸੰਨੀ ਦੇ ਕੋਲ ਹੈ। ਸੰਦੀਪ ਸੰਨੀ ਨਾਲ ਮੁਲਾਕਾਤਾਂ ਕਰਨ ਦੀਆਂ ਕੋਸ਼ਿਸ਼ਾਂ, ਫਿਰ ਉੱਥੋਂ ਹਟ ਕੇ ਸੰਦੀਪ ਸੰਨੀ ਦੇ ਪਰਿਵਾਰਕ ਜੀਆਂ ਦੇ ਨਾਲ ਮੁਲਾਕਾਤਾਂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਅਜੇ ਹਾਲ ਹੀ ਦੇ ਵਿੱਚ ਸੁਣਨ ਨੂੰ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਅਤੇ ਬਾਕੀ ਸਾਥੀ ਭਾਈ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਆਏ। ਲੰਘੇ ਦਿਨੀਂ ਸਿਮਰਨਜੀਤ ਸਿੰਘ ਮਾਨ ਬੀਬੀ ਅੰਮ੍ਰਿਤ ਕੌਰ ਅਮਲੋਹ ਦੇ ਨਾਲ ਸੰਦੀਪ ਸਿੰਘ ਸੰਨੀ ਦੇ ਘਰ ਜਾ ਕੇ ਆਏ, ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਆਏ। ਇਹਨਾਂ ਚਰਚਾਵਾਂ ਦੇ ਵਿੱਚੋਂ ਹੀ ਇੱਕ ਚਰਚਾ ਜਨਮ ਲੈ ਰਹੀ ਹੈ ਕਿ ਸੰਦੀਪ ਸੰਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ। ਉਹੀ ਸੰਦੀਪ ਸੰਨੀ ਜਿਸ ਨੇ ਸੂਬਾ ਸਿੰਘ ਦੇ ਉੱਤੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਸੂਬਾ ਸਿੰਘ ਦੀ ਮੌਤ ਹੋ ਗਈ। ਇਸ ਵੇਲੇ ਸੰਦੀਪ ਸੰਨੀ ਨੂੰ ਲੈ ਕੇ ਜੋ ਚਰਚਾਵਾਂ ਉਹ ਸਿਆਸੀ ਹੁੰਦੀਆਂ ਨਜ਼ਰ ਆ ਰਹੀਆਂ ਨੇ, ਸਿਆਸੀ ਰੰਗਤ ਅਖਤਿਆਰ ਕਰਦੀਆਂ ਨਜ਼ਰ ਆ ਰਹੀਆਂ ਨੇ, ਉਹ ਇਹ ਕਹਿ ਰਹੀਆਂ ਕਿ ਕਿਤੇ ਨਾ ਕਿਤੇ ਹੁਣ ਇਹ ਰੁਝਾਨ ਨਿਕਲ ਆ ਸਕਦਾ ਹੈ, ਕਿਤੇ ਨਾ ਕਿਤੇ ਸੰਦੀਪ ਸੰਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ, ਕਿਤੇ ਨਾ ਕਿਤੇ ਸੰਦੀਪ ਸੰਨੀ ਨੂੰ ਸਿਆਸੀ ਚਿਹਰਾ ਬਣਾਇਆ ਜਾ ਸਕਦਾ ਹੈ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਦੇ ਵਿੱਚ ਬਹਿ ਕੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸਜ਼ਾ ਕੱਟ ਰਹੇ ਸੀ ਤੇ ਲੋਕ ਸਭਾ ਇਲੈਕਸ਼ਨ ਜਿੱਤ ਗਏ, ਉਵੇਂ ਕਿਆਸ ਲੱਗ ਰਿਹਾ ਹੈ ਕਿ ਕੀ ਸੰਦੀਪ ਸਿੰਘ ਨੂੰ ਵੀ ਚੋਣ ਮੈਦਾਨ 'ਚ ਉਤਾਰ ਦਿੱਤਾ ਜਾਵੇਗਾ। ਸੰਦੀਪ ਸਿੰਘ ਜਿੱਥੇ ਜੇਲ੍ਹ ਵਿੱਚ ਇਸ ਵੇਲੇ ਹੈ, ਕਿ ਸੰਦੀਪ ਸਿੰਘ ਨੂੰ ਵੀ ਐਂ ਚੋਣ ਮੈਦਾਨ 'ਚ ਉਤਾਰ ਕੇ ਤੇ ਸੰਭਾਵਨਾ ਬਣ ਜਾਏਗੀ ਕਿ ਉਹ ਵੀ ਜਿੱਤ ਜਾਵੇ। ਹੁਣ ਸਵਾਲ ਸਿਆਸਤ ਪਲਟਣ ਦਾ ਆ ਰਿਹਾ, ਕਿਉਂਕਿ ਤਰਨਤਾਰਨ ਜਿਹੜਾ ਹਲਕਾ ਹੈ ਜਿੱਥੇ ਜ਼ਿਮਨੀ ਚੋਣ ਹੋਵੇਗੀ, ਉਹ ਹਲਕਾ ਇੱਕ ਡਿਟਰਮਿਨਿੰਗ ਪੁਆਇੰਟ ਸਾਬਿਤ ਹੋ ਸਕਦਾ ਹੈ। ਉਹ ਹਲਕਾ ਇੱਕ ਵੱਡਾ ਸਿਆਸੀ ਮੋੜ ਸਾਬਿਤ ਹੋ ਸਕਦਾ ਹੈ ਜਿੱਥੇ ਆਉਣ ਵਾਲੇ ਸਮੇਂ ਦੀ ਸਿਆਸਤ ਡਿਟਰਮਾਈਨ ਕੀਤੀ ਜਾ ਸਕੇ। ਉਸ ਹਲਕੇ ਨੂੰ aam admi party ਵਾਸਤੇ ਵੱਡੇ ਇਮਤਿਹਾਨ ਦੀ ਘੜੀ ਵੀ ਮੰਨਿਆ ਜਾ ਰਿਹਾ ਹੈ, ਕਿਉਂਕਿ ਕਈ ਸਿਆਸਤਦਾਨ ਇਹ ਮੰਨਦੇ ਨੇ ਕਿ ਤਰਨਤਾਰਨ ਜ਼ਿਮਨੀ ਚੋਣ ਜੇ aam admi party ਹਾਰਦੀ ਹੈ ਜਾਂ ਜਿੱਤਦੀ ਹੈ, ਦੋਵੇਂ ਤਰੀਕਿਆਂ ਦੇ ਨਾਲ ਪਾਰਟੀ ਦੇ ਭਵਿੱਖ ਉੱਤੇ 2027 ਦੇ ਉੱਤੇ ਸਿੱਧਾ ਅਸਰ ਪੈ ਸਕਦਾ। ਹੁਣ ਇਹਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਮੌਜੂਦਾ ਸਥਿਤੀ ਦੇ ਵੱਲ ਦੁਬਾਰਾ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਹਰ ਕੋਈ ਐਂ ਪ੍ਰਤੀਤ ਹੁੰਦਾ ਪਿਆ ਕਿ ਸ਼ਾਇਦ ਚਾਹੇਗਾ ਕਿ ਸੰਦੀਪ ਸੰਨੀ ਨੂੰ ਆਪਣੀ ਪਾਰਟੀ ਦੇ ਨਾਲ ਸਿੱਧੇ ਅਸਿੱਧੇ ਤੌਰ ਦੇ ਉੱਤੇ ਜੋੜ ਲਿਆ ਜਾਵੇ। ਅਜੇ ਤੱਕ ਕੋਈ ਵੀ ਇਹ ਗੱਲ ਨਹੀਂ ਕਹਿਣਾ ਚਾਹੂਗਾ ਕਿ ਸੰਦੀਪ ਸੰਨੀ ਨੂੰ ਚੋਣ ਲੜਾਉਣੀ ਹੈ ਕਿ ਨਹੀਂ ਲੜਾਉਣੀ ਹੈ। ਜ਼ਾਹਿਰ ਹੈ ਕੋਈ ਵੀ ਆਪਣੇ ਮੂੰਹ ਐ ਸਿੱਧਾ ਸਪਸ਼ਟ ਨਹੀਂ ਕਹਿ ਦੇਵੇਗਾ। ਕੋਈ ਸਿਆਸਤਦਾਨ ਇਸ ਉੱਤੇ ਠੱਪਾ ਨਹੀਂ ਲਾਊਗਾ, ਕੋਈ ਸਿਆਸਤਦਾਨ ਇਸ ਉੱਤੇ ਮੋਹਰ ਨਹੀਂ ਲਾਊਗਾ ਕਿ ਉਹ ਸੰਦੀਪ ਸੰਨੀ ਨੂੰ ਚੋਣ ਲੜਾਊਗਾ, ਪਰ ਸੰਦੀਪ ਸੰਨੀ ਇੱਕ ਵੱਡਾ ਫੈਕਟਰ ਬਣ ਸਕਦਾ ਹੈ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ, ਇਹਦੇ ਤੋਂ ਝੁਠਲਾਇਆ ਨਹੀਂ ਜਾ ਸਕਦਾ। ਸਿਮਰਨਜੀਤ ਸਿੰਘ ਮਾਨ, ਹਾਲਾਂਕਿ ਜੇ ਆਪਾਂ ਸਿਮਰਨਜੀਤ ਸਿੰਘ ਮਾਨ ਦਾ ਇਤਿਹਾਸ ਵੇਖ ਲਈਏ, ਜ਼ਿਆਦਾ ਪੁਰਾਣਾ ਵੀ ਨਹੀਂ ਤੇ ਪਿਛਲੇ ਕੋਈ ਇੱਕ ਦਹਾਕੇ ਦਾ ਇਤਿਹਾਸ ਦੇਖ ਲਈਏ ਤਾਂ ਜਿਹੜੀ ਜਿਹੜੀ ਚੋਣ ਸਿਮਰਨਜੀਤ ਸਿੰਘ ਮਾਨ ਨੇ ਲੜੀ ਹੈ ਜਾਂ ਉਹਨਾਂ ਦੀ ਪਾਰਟੀ ਨੇ ਲੜੀ ਹੈ, ਉਹਦੇ ਵਿੱਚ ਹਾਦਸਾਗ੍ਰਸਤ ਜਾਂ ਹਮਲੇ ਕੀਤੇ ਗਏ ਜਾਂ ਪੀੜਤ ਜਿਹੜੇ ਸਿੰਘ ਨੇ ਉਹਨਾਂ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਸਾਹਮਣੇ ਆਏ ਨੇ। ਇਲਜ਼ਾਮ ਤਾਂ ਇਹ ਵੀ ਲੱਗੇ ਹੈ ਕਿ ਉਹਨਾਂ ਦਾ ਇਸਤੇਮਾਲ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਆਪਣੇ ਵਾਸਤੇ। ਖੈਰ, ਆਪਾਂ ਕਹਾਂਗੇ ਕਿ ਉਹਨਾਂ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਅੱਗੇ ਜ਼ਰੂਰ ਆਏ ਨੇ ਤੇ ਐਤਕੀ ਵੀ ਸੰਦੀਪ ਸੰਨੀ ਦੇ ਮੈਟਰ ਦੇ ਵਿੱਚ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਚਰਚਾਵਾਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਕਿਸੇ ਕਿਸਮ ਦਾ ਗੱਠਜੋੜ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ ਦਾ ਹੋ ਸਕਦਾ ਹੈ। ਹੁਣ ਜੇ ਇਹ ਹੋ ਜਾਂਦਾ ਔਰ ਦੋਵਾਂ ਪਾਰਟੀਆਂ ਦੇ ਜਾਂ ਦੋਵੇਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਜਿਹੜੇ ਵਿਚਾਰ ਨੇ ਸੰਦੀਪ ਸੰਨੀ ਨੂੰ ਲੈ ਕੇ, ਜਿਵੇਂ ਉਹ ਇਕਸਾਰ ਇੱਕ ਮਤ ਨਜ਼ਰ ਆ ਰਹੇ ਹੈ, ਔਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਦਾ ਸੰਦੀਪ ਸੰਨੀ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਾ, ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਬੱਬ ਬਣ ਸਕਦੀਆਂ ਨੇ ਕਿ ਸੰਦੀਪ ਸੰਨੀ ਨੂੰ ਸਿੱਧੇ ਅਸਿੱਧੇ ਤੌਰ ਦੇ ਉੱਤੇ ਇਨਕਲੂਡ ਕੀਤਾ ਜਾਵੇ। ਖੈਰ, ਉਹ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਸਮੇਂ ਤੇ ਮੁਨਹੱਸਰ ਹੈ, ਪਰ ਸੰਦੀਪ ਸਨੀ ਫੈਕਟਰ ਹੁਣ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਇੱਕ ਵੱਡਾ ਫੈਕਟਰ ਬਣ ਕੇ ਉੱਭਰਦਾ ਪਿਆ। ਵੱਡੀ ਗੱਲ ਇਹ ਵੀ ਹੈ ਕਿ ਤਰਨਤਾਰਨ ਇੱਕ ਪੰਥਕ ਸੀਟ ਹੈ। ਹੁਣ ਇਸ ਪੰਥਕ ਸੀਟ ਦੇ ਉੱਤੇ ਬਹੁਤ ਕੁਝ ਵਾਪਰ ਸਕਦਾ ਹੈ ਔਰ ਉਹ ਸਭ ਕੁਝ ਜੋ ਵਾਪਰੇਗਾ ਉਹ ਹੁਣ ਸਮੇਂ ਦੀ ਗਰਭ ਦੇ ਵਿੱਚ ਹੈ। ਫਿਲਹਾਲ ਇਹ ਕਿਆਸਰਾਈਆਂ ਨੇ, ਸੰਭਾਵਨਾਵਾਂ ਨੇ, ਸੰਦੀਪ ਸਨੀ ਫੈਕਟਰ ਕੀ ਇਹ ਹੋਂਦ ਵਿੱਚ ਆਉਂਦਾ ਕਿ ਨਹੀਂ ਆਉਂਦਾ, ਇਹ ਹੁਣ ਵੇਖਣ ਦੀ ਗੱਲ ਹੈ। ਇਹ ਸਮੇਂ ਦੇ ਉੱਤੇ ਛੱਡ ਦੇਣਾ ਚਾਹੀਦਾ। ਆਉਂਦੇ ਸ਼ਾਇਦ 10 ਦਿਨਾਂ ਨੂੰ, 15 ਦਿਨਾਂ ਨੂੰ ਇਹ ਪਿਕਚਰ ਜ਼ਿਆਦਾ ਤੌਰ ਤੇ ਕਲੀਅਰ ਹੁੰਦੀ ਨਜ਼ਰ ਆ ਸਕਦੀ ਹੈ। ਖੈਰ, ਕੀ ਕੁਝ ਹੋਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।